ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀਓ ਇੱਕ ਓ ਅੰਕਾਰੁ ਸਤਗੁਰ ਪ੍ਰਸਾਦਿ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਾਲ ਕਲੇਸ਼ ਤਨ ਮਹੀਂ ਮਟਾਵੋ ਸਿਮਰੋ ਜਾਸ ਬਿਸੰਬਰੀ ਕੈ ਨਾਮ ਜਪਤਿ ਅਗਨਤਿ ਅਨੀ ਕੈ ਸੋ ਕਹਉ ਤਲ ਗੁਰ ਸੇਵੀਐ ਐਨਸ ਸਹਿਜ ਸਪਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੀ ਕੁਝਾਈ ਹੋਵੇ ਸਿਪਤ ਕਸਮ ਦੀ ਲੋਰੀ ਅਰਸੋਂ ਕੁਰਸੋਂ ਚਟੀ ਐ ਤਉ ਤੇ ਡਿਟੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀ ਐ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ ਹੋ ਜਿਸ ਪਾਸ ਬੈਠਿਆ ਸੋਹੀ ਐ ਸਭਨਾ ਦਾ ਵੀ ਸਾਹ ਹੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਗੁਰੂ ਸਵਾਰੀ ਪਰਮ ਸਨਮਾਨਯੋਗ ਸਾਧ ਸੰਗਤ ਜੀ ਅੱਜ ਆਪਾਂ ਤਨਸਰੀ ਮਹੱਲਾ ਪੰਜਵਾਂ ਕਰ ਅਠਵਾਂ ਦੋ ਪਦੀ ਔਰ ਇਸ ਸ਼ਬਦ ਦਾ ਪਹਿਲਾਂ ਆਪਾਂ ਚਾਰਨ ਕਰਦੇ ਹਾਂ ਪੜ੍ਹਦੇ ਹਾਂ ਇਹਨੂੰ ਔਰ ਇਸ ਸ਼ਬਦ ਨੂੰ ਆਪਾਂ ਵਿਚਾਰਨ ਦੀ ਇੱਕ ਨਿਮਾਣੀ ਕੀ ਕੋਸ਼ਿਸ਼ ਕਰਾਂਗੇ ਜੋ ਸਤਿ ਸਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਮਖਾਰਬਿੰਦ ਚੋਂ ਚਾਰਨ ਕੀਤਾ ਗਿਆ ਹੈ ਔਰ ਸਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਇਸ ਭਾਇਮਨ ਹੈ ਸੁਭਾਵ ਸ਼ਬਦ ਜਿਹੜਾ ਸਰਵਨ ਕਰੀਏ ਤਾ ਨਾਸਰੀ ਮਹੱਲਾ ਪੰਜਵਾਂ ਕਰੇ ਅਠਵਾਂ ਦੋ ਪਦੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾਸ ਸਾਸ ਸਮਾਲੀ ਇਹ ਲੋਕ ਪਰਲੋਕ ਸੰਗ ਸਹਾਈ ਜਤ ਕਤ ਮੋਹੀ ਰਖਵਾਲੀ ਗੁਰ ਕਾ ਬਚਨ ਬਸੇ ਜੀ ਨਾਲੀ ਜਾਲ ਨਹੀਂ ਡੂਬੈ ਤਸਕਰ ਨਹੀਂ ਲੀਵੈ ਪਾਹ ਨਾ ਸਾਕੀ ਜਾਲੀ ਰਹਾਉ निर तन कौ धन अंधली कोटिक मात दूध जैसी बाली सागर में बोहित पायो हर नानक कृपा हर नानक करी कृपा कृपाली को तन कहो अंधली कोटिक मात दूध जैसी बाली सागर में बोहित पायो हर नानक करी कृपा कृपाली वाहेगुरु जी का खालसा ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਆਪਾਂ ਬੜੇ ਹੀ ਵੱਡੇ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਪਰਮ ਪਿਤਾ ਪਰਮਾਸ਼ੰ ਪਰਮਾਤਮਾ ਨੇ ਮਨੁੱਖੀ ਜੀਵਨ ਦਿੱਤਾ ਹੈ ਜਾਨੀ ਕਿ ਮਾਨਸ ਜਨਮ ਮਿਲਿਆ ਹੈ ਮਾਨਸ ਜਨਮ ਦਾ ਲੰਭ ਹੈ ਹੋਏ ਨਵਾਰਨ ਬਾਰ ਇਹ ਬੜਾ ਮੁਸ਼ਕਲ ਨਾਲ ਮਿਲਦਾ ਵਾਰੀ-ਵਾਰੀ ਕਹਿਣ ਤੋਂ ਪਾਪ ਕੇ ਬਾਰ-ਬਾਰ ਨਹੀਂ ਹੁੰਦਾ ਬੰਦਾ ਇਸੇ ਕਰਕੇ ਗੁਰੂ ਸਾਹਿਬਾਨ ਨੇ ਫਰਮਾਇਆ ਹੈ ਕਿ ਇਹ ਜਿਹੜੀ ਆ ਮਿਲਨ ਦੀ ਬਰੀਆ ਕਿਉਂਕਿ ਮਨੁੱਖੀ ਜੀਵਨ ਦੇ ਵਿੱਚ ਆਪਾਂ ਜਿਹੜਾ ਵਾ ਉਹ ਪੜ ਸਕਦੇ ਹਾਂ ਲਿਖ ਸਕਦੇ ਹਾਂ ਵਿਚਾਰ ਸਕਦੇ ਹਾਂ ਸਮਝ ਸਕਦੇ ਹਾਂ ਤੇ ਇਸ ਕਰਕੇ ਆਪਾਂ ਗੁਰਬਾਣੀ ਦਾ ਲਾਹਾ ਲੈਣਾ ਵਾ ਇਹ ਗੁਰੂ ਸਾਹਿਬਾਨਾਂ ਨੇ ਸਾਨੂੰ ਪਰਮੇਸ਼ਰ ਨਾਲ ਜੋੜਿਆ ਔਰ ਸਾਡੇ ਮਨ ਦੀ ਜਿਹੜੀ ਖਰਾਕ ਆ ਉਹ ਗੁਰਬਾਣੀ ਹੈ ਜਿਵੇਂ ਤਨ ਦੀ ਖਰਾਕ ਜਿਹੜੀ ਆ ਉਹ ਰੋਟੀ ਪਾਣੀ ਆ ਇਸੇ ਤਰ੍ਹਾਂ ਮਨ ਦੀ ਖਰਾਕ ਜਿਹੜੀ ਆ ਉਹ ਗੁਰੂ ਦਾ ਸ਼ਬਦ ਗੁਰੂ ਦੀ ਬਾਣੀ ਹੈ ਇਸ ਕਰਕੇ ਪਿਆਰਿਓ ਅਸੀਂ ਸੰਸਾਰ ਵਿੱਚ ਮੇਲਿਆਂ ਵਿੱਚ ਜਾਂ ਤਮਾਸ਼ਿਆਂ ਦੇ ਵਿੱਚ ਵਿਅਸਤ ਹੋ ਜਾਂਦੇ ਆ ਤੇ ਅਸੀਂ ਆਪਣਾ ਜਿਹੜਾ ਮੂਲ ਆ ਜਿਹੜਾ ਪ੍ਰਮਾਤਮਾ ਵਾਂ ਸੁੱਖਾਂ ਦਾ ਦਾਤਾ ਜਿਹੜਾ ਉਹਨੂੰ ਵਸਾ ਦਿੰਨੇ ਆ ਤੇ ਫਿਰ ਦੁੱਖ ਪਾਉਣੀ ਕਿਉਂਕਿ ਅਸੀਂ ਮਾਇਆ ਦੇ ਵਿੱਚੋਂ ਸੁੱਖ ਲੱਭਦੇ ਆ ਇਹ ਜਿਹੜੀ ਮਾਇਆ ਵਾ ਮਾਇਆ ਮਮਤਾ ਮੋਹਣੀ ਵਿੰਦਨਤਾ ਜਗ ਕਾਇ ਜਿਨ ਵਿੰਦਨਤਾ ਜਗ ਕਾਇ ਮਾਇਆ ਕਰਕੇ ਬੜੇ ਝਗੜੇ ਬੜੇ ਝਮੇਲੇ ਹੁੰਦੇ ਆ ਬੜੇ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਭਰਾਮਾ-ਭਰਾਮਾਂ ਦੇ ਵਿੱਚ ਦੋਸਤਾਂ ਮਿੱਤਰਾਂ ਦੇ ਵਿੱਚ ਪਤੀ-ਪਤਨੀ ਦੇ ਵਿੱਚ ਆਂਟ-ਗਵਾਂਡ ਦੇ ਵਿੱਚ ਕਲੇਸ਼ ਪੈ ਜਾਂਦੇ ਆ ਝਗੜੇ ਹੁੰਦੇ ਆ ਮਾਇਆ ਤੇ ਜਿਹੜੀ ਆ ਉਹ ਆਪਾਂ ਨੂੰ ਵਰਤਣ ਵਾਸਤੇ ਆ ਖਰਚਣ ਵਾਸਤੇ ਆ ਪਰ ਅਸੀਂ ਮਾਇਆ ਜੋੜ-ਜੋੜ ਕੇ ਸ਼ਹਿਰ ਸੋਚਦੇ ਆ ਕਿ ਇੱਥੇ ਹੀ ਬੈਠੇ ਰਹਿਣਾ ਵਾ ਸਾਰਾ ਜਿੰਦ ਕਿਉਂਕਿ ਇਹ ਸਿਰਫ ਸਾਨੂੰ ਸੰਸਾਰਿਕ ਯਾਤਰਾ ਜਿਹੜੀ ਦਿੱਤੀ ਆ ਅਸੀਂ ਇੱਥੇ ਮਹਿਮਾਨ ਆ ਕੁਝ ਸਾਲਾਂ ਲਈ ਕੁਝ ਜਿੰਨਾ ਚਿਰ ਵੀ ਆਪਾਂ ਨੂੰ ਪ੍ਰਮਾਤਮਾ ਨੇ ਇੱਥੇ ਦੁਨੀਆ ਤੇ ਭੇਜਿਆ ਵਾ ਤੇ ਇਸ ਕਰਕੇ ਅਸੀਂ ਮਹਿਮਾਨ ਦੀ ਤਰ੍ਹਾਂ ਰਹਾਂਗੇ ਤੇ ਸਾਨੂੰ ਮਹਿਮਾਨ ਜਿੰਨਾ ਸਮਾਨ ਉਹਦੇ ਕੋਲ ਘਾਟ ਹੋਵੇਗਾ ਨਾ ਉਹਨਾਂ ਮਹਿਮਾਨ ਜਿਹੜਾ ਵਾ ਉਹ ਸੁਖੀ ਰਹਿੰਦਾ ਮੰਨ ਲਓ ਕੋਈ ਜਿਹੜਾ ਯਾਤਰੀ ਆ ਜੀ ਉਹਦੇ ਕੋਲ ਜਿਹੜਾ ਯਾਤਰੂ ਆ ਸਮਾਨ ਘਟਿਆ ਸਿਰਫ ਲੋਡ ਅਨਸਾਰ ਆ ਤੇ ਉਹਨੂੰ ਜਿਹੜਾ ਵਾ ਰਸਤੇ ਦੇ ਵਿੱਚ ਜਾਂ ਕਿਤੇ ਵੀ ਜਿਹੜੀ ਆ ਉਹ ਸੰਭਾਲਣ ਦੀ ਜਿਹੜੀ ਆ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਪੈਂਦੀ ਪਰ ਜਦੋਂ ਜ਼ਿਆਦਾ ਹੁੰਦਾ ਫਿਰ ਉਹਨੂੰ ਸਾਂਭ ਸੰਭਾਲ ਕਰਨ ਵਾਸਤੇ ਫਿਕਰ ਪੈ ਜਾਂਦਾ ਕੋਈ ਚੀਜ਼ਾਂ ਗਵਾਚ ਵੀ ਜਾਂਦੀਆਂ ਕੁਝ ਕੋਸ ਵੀ ਜਾਂਦੀਆਂ ਕੁਝ ਲੁੱਟ ਵੀ ਜਾਂਦੀਆਂ ਕੋਈ ਚੋਰੀ ਵੀ ਹੋ ਜਾਂਦੀਆਂ ਵਾ ਕੁਝ ਖਰਾਬ ਵੀ ਹੋ ਜਾਂਦੀਆਂ ਵਾ ਇਸ ਕਰਕੇ ਮਾਇਆ ਵਿੱਚੋਂ ਸੁੱਖ ਜਿਹੜਾ ਇਨਸਾਨ ਲੱਭਦਾ ਨਾ ਅਸਲ ਦੀ ਵਿੱਚ ਉਹ ਗਾਂ ਦੇ ਗਾਂ ਹੋਰ ਪਰੇਸ਼ਾਨ ਹੁੰਦਾ ਜਾਂਦਾ ਕਿਉਂਕਿ ਇਹ ਜਿਹੜਾ ਜੀਵਨ ਹੈ ਨਾ ਠੀਕ ਹੈ ਕਿ ਮਾਇਆ ਤੋਂ ਬਿਨਾਂ ਗੁਜ਼ਾਰਾ ਨਹੀਂ ਪੈਸਾ ਆ ਵੀਆ ਧਨ ਦੌਲਤ ਆ ਤੀਆਂ ਪੁੱਤਰ ਆ ਸਾਰੇ ਜ਼ਰੂਰੀ ਹੈ ਕਿਉਂਕਿ ਸੰਸਾਰ ਵਿੱਚ ਗੁਰੂ ਮਹਾਰਾਜ ਨੇ ਇਹਨਾਂ ਨੂੰ ਛੱਡਣ ਲਈ ਨਹੀਂ ਕਿਹਾ ਅੰਜਨ ਮਾਹੀ ਨਰਈਆਂ ਰਹੀਏ ਕਹਿੰਦੇ ਇਹਦੇ ਵਿੱਚ ਰਹਿਣਾ ਵਾ ਠੀਕ ਹੈ ਜਿਵੇਂ ਜਲ ਵਿੱਚ ਕਮਲ ਨਰਾਲਮ ਮਰਗਾਈ ਨਸਾਂ ਮਤਲਬ ਇੱਕ ਜਿਵੇਂ ਕਮਲ ਦਾ ਫੁੱਲ ਜਿਹੜਾ ਨਾ ਪਾਣੀ ਦੇ ਵਿੱਚ ਟਿਕੜ ਦੇ ਵਿੱਚ ਰਹਿ ਕੇ ਵੀ ਆਪਣੀ ਜਿਹੜੀ ਸੁਗੰਧ ਬਖੇਰਦਾ ਵਾ ਆਪਣੀ ਖੂਬ ਸੂਰਤੀ ਬਰਕਰਾਰ ਰੱਖਦਾ ਵਾ ਕਿਹੜਿਆ ਰਿੰਦਾ ਉਹਨੂੰ ਵੇਖ ਕੇ ਸਾਡਾ ਵੀ ਮਨ ਕੋਸ਼ ਹੁੰਦਾ ਪਰ ਜਦੋਂ ਅਸੀਂ ਜੇ ਹੁਣ ਉਹ ਫੁੱਲ ਜਿਹੜਾ ਟਿਕੜ ਦੇ ਵਿੱਚ ਡੁੱਬ ਜਾਵੇ ਉਹਦੇ ਉੱਤੇ ਮਿੱਟੀ ਗਾਰਾ ਪੈ ਜਾਵੇ ਤੇ ਉਹ ਫੁੱਲ ਜਿਹੜਾ ਵਾ ਸੋਹਣਾ ਨਹੀਂ ਲੱਗਦਾ ਬੇਕਾਰ ਹੋ ਜਾਂਦਾ ਇਸੇ ਤਰ੍ਹਾਂ ਜਿਹੜਾ ਇਨਸਾਨ ਸੰਸਾਰ ਦੇ ਵਿੱਚ ਰਹਿ ਕੇ ਮਾਇਆ ਦੇ ਵਿੱਚ ਗਲਤਾਨ ਹੋ ਜਾਂਦਾ ਡੁੱਬ ਜਾਂਦਾ ਮਾਇਆ ਦੇ ਨਾਲ ਹੀ ਮੋਹ ਕਰੀ ਜਾਂਦਾ ਤੇ ਇਨਸਾਨੀਅਤ ਖੋਲ ਜਾਂਦਾ ਗੁਰੂ ਨੂੰ ਜਿਹੜਾ ਵਾ ਭੁੱਲ ਜਾਂਦਾ ਵਾ ਗੁਰੂ ਦੀ ਸਿੱਖਿਆ ਨੂੰ ਭੁੱਲ ਜਾਂਦਾ ਫਿਰ ਉਹ ਦੁੱਖ ਤਕਲੀਫਾਂ ਹੀ ਸਹਿੰਦਾ ਵਾ ਫਿਰ ਉਹਦਾ ਮਾਨ ਜਿਹੜਾ ਚੀਕਾ ਮਾਰਦਾ ਪਰੇਸ਼ਾਨ ਹੁੰਦਾ ਬਹੁਤ ਹੀ ਦੁੱਖ ਜਿਹੜੇ ਹਨ ਉਹ ਸਾਨੂੰ ਇਹੋ ਹੀ ਆ ਕਿ ਦੂਜਾ ਜਿਹੜਾ ਉਹ ਨਹੀਂ ਸਾਡੇ ਨਾਲੋਂ ਵਧੀਆ ਗੱਡੀ ਲੈ ਲਈ ਆ ਵਧੀਆ ਘਰ ਪਾਲਿਆ ਵਾ ਇੰਜ ਆ ਉਹ ਵਾ ਅਸੀਂ ਕੰਪੈਰੀਸ਼ਨ ਕਰਨ ਲੱਗ ਪਏ ਨੇ ਦੂਜਿਆਂ ਦੇ ਨਾਲ ਹੋ ਸਕਦਾ ਦੂਜਿਆਂ ਦੇ ਜਿਹੜੇ ਕਮਾਈ ਦੇ ਵਸੀਲੇ ਜਿਹੜੇ ਸਾਡੇ ਨਾਲੋਂ ਜ਼ਿਆਦਾ ਹੋਣ ਜਾਂ ਉਹ ਵੱਡੀ ਕੋਈ ਜੋਬ ਕਰਦਾ ਵੀ ਇਸ ਕਰਕੇ ਗੁਰੂ ਪਿਆਰ ਇਹ ਥੋੜਾ ਹੋਊਗਾ ਇਹ ਥੋੜਾ ਹੈਗਾ ਕਿ ਉਹ ਸਾਡੇ ਨਾਲੋਂ ਜ਼ਿਆਦਾ ਸੁખી ਹੈ ਹੋ ਸਕਦਾ ਉਹਦੀਆਂ ਪਰੇਸ਼ਾਨੀਆਂ ਸਾਡੇ ਨਾਲੋਂ ਵੀ ਜ਼ਿਆਦਾ ਹੋਣ ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਦੇਣਾ ਅਸੀਂ ਆਪਣੀ ਗੁਰਬਾਣੀ ਨੂੰ ਪੜਨਾ ਵਾ ਆਪਣੇ ਮਨ ਨੂੰ ਸ਼ਾਂਤ ਕਰਨਾ ਔਰ ਤਾਂ ਹੀ ਅਸੀਂ ਜਿਹੜਾ ਵਾ ਨਾ ਉਹ ਖੁਸ਼ ਰਹਿ ਸਕਦੇ ਹਾਂ ਅਦਰਵਾਈਜ਼ ਨਹੀਂ ਤੇ ਅਸੀਂ ਜਿਹੜਾ ਵਾ ਉਹ ਕਦੀ ਵੀ ਜ਼ਿੰਦਗੀ ਦੇ ਵਿੱਚ ਕੋਸ਼ ਨਹੀਂ ਰਹਿ ਸਕਦੇ ਕਿਉਂਕਿ ਇੱਥੇ ਵੱਡੇ ਵੱਡੇ ਜਿਹੜੇ ਆ ਦੀਸੇ ਲੋਕ ਤੇਨੂੰ ਕੋ ਵਿਆਪੀ ਚਿੰਤਾ ਰੋਗ ਗੁਰਬਾਣੀ ਦਾ ਇੱਕ ਮਹਾਵਾਕ ਆ ਕਿ ਵੱਡੇ ਵੱਡੇ ਜੋ ਦੀਸੇ ਲੋਕ ਤੈਨੂੰ ਵਿਆਪੀ ਚਿੰਤਾ ਰੋਗ ਇਹ ਵੀ ਲਿਖਿਆ ਕਿ ਜਿਸ ਗ੍ਰਹਿ ਥੋੜੀ ਸੋ ਫਿਰੇ ਪਰਮੰਤਾ ਜਿੱਤੇ ਬਹੁਤ ਘਟਿਆ ਉਹ ਵਿਚਾਰੇ ਜਿਹੜੇ ਆ ਤਾਂ-ਤਾਂ ਦੇ ਤਰੀਕੇ ਫਿਰਦੇ ਆ ਪਰ ਧੀਕਰ ਆਪਣਾ ਗੁਜ਼ਾਰਾ ਹੋ ਰਿਆ ਵਾ ਆਪਾਂ ਨੂੰ ਜਿੰਨੀ ਵੀ ਰੁਕੀ ਮਿੱਸੀ ਖਾ ਕੇ ਠੰਡਾ ਪਾਣੀ ਪੀਓ ਦੇਖ ਪਰਾਈ ਚੋਪੜੀ ਨਾਲ ਤਰਸਾਈ ਜਿਓ ਫਰੀ ਸਾਹਿਬ ਨੇ ਲਿਖਿਆ ਜੇ ਆਪਾਂ ਨੂੰ ਸਿਦਕ ਸਬੂਰੀ ਸਾਦਕਾ ਜ਼ਬਰਦੋਸਾ ਮਲਾਈਕਾ ਦੀਦਾਰ ਪੂਰੇ ਪਾਈਸਾ ਤਾਉ ਨਹੀਂ ਖਾਈ ਕਾ ਭਰੋਸਾ ਤੇ ਸੰਤੁਸ਼ਟਾ ਸਿੱਧਕਵਾਨਾਂ ਦੇ ਗੁਣ ਹਨ ਅਤੇ ਸ਼ਹਿਨਸ਼ੀਲਤਾ ਫਿਸ਼ਤਿਆਂ ਦਾ ਸਫਰ ਹੈ। ਜਾ ਕਰ ਚ ਹੈ। ਪੂਰਨ ਪੁਰਸ਼ ਸਾਹਿਬ ਦਾ ਦਰਸ਼ਨ ਪਾ ਲੀਂਦੇ ਹਨ। ਮਡੇ ਭਾਗੇ ਤੇ ਕਸੂਰਵਾਰਾਂ ਨੂੰ ਕੋਈ ਜੜੀ ਆ ਉਹ ਤਾਂ ਜੜੀ ਆ ਨਹੀਂ ਮਿਲਦੀ। ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾਧ ਸਾਧ ਸੰਭਾਲੀ। ਔਰ ਸਾਧੇ ਨਾਲ ਉਸ ਪਰਮਾਤਮਾ ਨੂੰ ਸਿਮਰਨਾ ਚਾਹੀਦਾ ਵਾ। ਯਾਦ ਰੱਖਣਾ ਚਾਹੀਦਾ ਵਾ। ਸੁਖ ਮਿਲੂਗਾ। ਆਪਣੀ ਸਾਧ ਸਾਧ ਸੰਭਾਲੀ ਜਿਹੜੀ ਨਾਮ ਦਾ ਤਾਂ ਨਿਆ ਇਹਨੂੰ ਸੰਭਾਲੀਏ। ਇਹਦਾ ਫਿਕਰ ਕਰੀਏ ਇਹਨੇ ਨਾਲ ਜਾਣਾ ਮੈਂ ਬਾਕੀ ਚੀਜ਼ਾਂ ਇੱਥੇ ਰਹਿ ਜਾਣੀਆਂ। ਉਹ ਜਿਹੜਾ ਸੰਸਾਰ ਗਧਾਨਿਆਂ ਨੇ ਉਹ ਸਾਡੇ ਕੋਲ ਆ ਪੈਸੀ ਸਾਡੇ ਕੋਲ ਆਸੀ ਪਾਸੇ ਚ ਗੱਡੀ ਜਿੱਥੇ ਮਰਜੀ ਸਫ਼ਰ ਕਰਦੇ ਆਂ ਤੇ ਸਾਡੇ ਕੋਲ ਪੈਸੇ ਆਸੀ ਟਿਕਟ ਕਟਾਉਣੇ ਆ ਜਾਂ ਦੇ ਦੇਣੇ ਆ ਤੇ ਸਫ਼ਰ ਕਰੀ ਜਾਣੇ ਜਾਂ ਗੱਡੀ ਮੋਟਰ ਦੇ ਵਿੱਚ ਤੇਲ ਪਵਾ ਲੈਣੇ ਆਂ ਤੁਰੇ ਜਾਣੇ ਜਦੋਂ ਮੁੱਕ ਜਾਂਦੇ ਪੈਸੇ ਗੱਡੀ ਵਾਲਾ ਸਾਨੂੰ ਥੱਲੇ ਤਾਰ ਦਿੰਦਾ ਵਾ ਜਾਂ ਤੇਲ ਨਹੀਂ ਹੁੰਦਾ ਗੱਡੀ ਚੱਲਣੋਂ ਬੰਦ ਇਸੇ ਤਰ੍ਹਾਂ ਜੇ ਨਾਮ ਧੰਨ ਸਾਡੇ ਕੋਲ ਨਹੀਂ ਹੈਗਾ ਤੇ ਪਰਮਾਤਮਾ ਦਾ ਰਸਤਾ ਸਾਡੇ ਲਈ ਬੰਦ ਫਿਰ ਸਾਨੂੰ ਜਿਹੜਾ ਵਾ ਅੱਗੇ ਜਿਹੜਾ ਸਾਡਾ ਜਿਹੜਾ ਪੈ ਜਿਹੜਾ ਸਫ਼ਰ ਆ ਉਹ ਤੇ ਉਹ ਤਾਂ ਚੱਲਣਾ ਉੱਥੇ ਪੈਸੇ ਨਹੀਂ ਚੱਲਣੇ ਬੇਸ਼ੱਕ ਕਈ ਲੋਕ ਜਦੋਂ ਇਨਸਾਨ ਦੁਨੀਆ ਤੋਂ ਚੜ੍ਹਾਈ ਕਰ ਜਾਂਦਾ ਕਈ ਹਵਨ ਜਾਗ ਕਰਾਉਂਦੇ ਆ ਕਈ ਕੁੱਛ ਕਰਾਉਂਦੇ ਪਾਠ ਪੂਜਾ ਕਰਾਉਂਦੇ ਆ ਉਹ ਆਪਣੀ ਮਾਨਸਿਕ ਸ਼ਾਂਤੀ ਵਾਸਤੇ ਕਰਾਉਂਦੇ ਆ ਉਹ ਦੂਜੇ ਦੀ ਵਾਸਤੇ ਨਹੀਂ ਕਰਾਉਂਦੇ ਕਿਉਂਕਿ ਜਦੋਂ ਇਨਸਾਨ ਮਰ ਜਾਂਦਾ ਵਾ ਤੁਰ ਜਾਂਦਾ ਇਸ ਦੁਨੀਆ ਤੋਂ ਉਹ ਤਾਂ ਖਤਮ ਹੋ ਗਿਆ ਉਸ ਵੇਲੇ ਜਿਹੜਾ ਭਾਣਾ ਮੰਨਣਾ ਵਾ ਜਿਹੜਾ ਅਸੀਂ ਜੋ ਵੀ ਵਿੱਚੋਂ ਪਾਠ ਕਰਾਉਨੇ ਕੰਡ ਪਾਠ ਸਾਹਿਬ ਵੀ ਕਰਾਉਨੇ ਆ ਜ ਜਿੰਨਾ ਕੁਝ ਵੀ ਕਰਦੇ ਆ ਉਹ ਅਸੀਂ ਆਪਣੇ ਲਈ ਕਰਾਉਨੇ ਆ ਕਿ ਸਾਨੂੰ ਜਿਹੜੀ ਇਹ ਸਮਝ ਆ ਜਾਵੇ ਕਿ ਇਹ ਸੰਸਾਰ ਆਉਣ ਜਾਣ ਬਣਿਆ ਹੈ ਉਹਨੇ ਉਹਦੇ ਨਾਲ ਉਹੋ ਕੁਝ ਗਿਆ ਵਾ ਜੋ ਉਹਨੇ ਕਮਾਇਆ ਜੇ ਤੇ ਉਹਨੇ ਨਾਮ ਸਿਮਰਨ ਕੀਤਾ ਤੇ ਉਹ ਚੰਗੀ ਅਗੇ ਜਿਹੜੀ ਉਹਨੂੰ ਪ੍ਰਮਾਤਮਾ ਜਗਾ ਨਸੀਬ ਹੋ ਜਾਏਗੀ ਆਪੇ ਕਿਉਂਕਿ ਉਹਦੇ ਬੱਲੇ ਨਾਮ ਤਾਂ ਨੇ ਅਦਰਵਾਈਜ਼ ਫਿਰ ਜਿਹੜੇ ਨਰਕਾਂ ਦੇ ਤਕੇ ਤੁਹਾਨੂੰ ਪਤਾ ਗੁਰਬਾਣੀ ਦਾ ਮਾਂਵਾਕਿਆ ਕਿ ਜਿਹੜੇ ਗੁਰਬਾਣੀ ਪ੍ਰਮਾਤਮਾ ਦੇ ਨਾਮ ਨਹੀਂ ਜਪਦੇ ਉਹ ਧਰਮ ਰਾਜ ਜਾਈ ਲੇਕਾ ਮੰਗੇ ਕਿ ਆ ਮੁਕ ਲੈ ਕੇ ਜਾਏਗਾ ਫਿਰ ਉਥੇ ਕੀ ਸ਼ਰਮਿੰਦਾ ਹੀ ਹੋਣਾ ਵਾ ਕਿਉਂਕਿ ਜਦੋਂ ਆਪਣੇ ਕੋਲ ਰਸਤੇ ਦੇ ਵਿੱਚ ਗੱਡੀ ਵਾਲੇ ਨੂੰ ਕਰਦੇਣ ਲਈ ਕਰਾਇਆ ਨਹੀਂ ਹੁੰਦਾ ਪੈਸੇ ਨਹੀਂ ਹੁੰਦੇ ਤੇ ਆਪਾਂ ਫਿਰ ਉਹਨੂੰ ਕੀ ਮੂੰਹ ਵਿਖਾਉਣੇ ਫਿਰਮਿੰਦੇ ਹੁੰਨੇ ਕਹਿੰਦੇ ਸਾਡੇ ਕੋਲ ਹੈ ਨਹੀਂ ਕਿ ਉਹ ਅਗਲਾ ਭਾਵੇਂ ਤਾਰ ਦੇ ਭਾਵੇਂ ਲੈ ਜਾਏ ਉਹਦੀ ਮਰਜ਼ੀ ਹੈ ਇਸ ਕਰਕੇ ਅਸੀਂ ਇਹ ਧਾਨ ਜਿਹੜਾ ਵਾ ਇਹਨ ਇਵਾਦਾ ਜਾਂਦਾ ਜਿਨਾ ਮਰਜੀ ਦੂਜਿਆਂ ਨਾਲ ਵੰਡੀ ਜਾਓ ਦੂਜੀ ਗੱਲ ਨਾ ਇਹ ਚੋਰੀ ਹੁੰਦਾ ਨਾ ਇਹ ਖੋਸ ਸਕਦਾ ਨਾ ਇਹਨੂੰ ਕੋਈ ਲੋਟ ਸਕਦਾ ਇਹ ਵੀ ਵਿਦਿਆ ਵਾਂਗ ਹਾਂ ਜਿਵੇਂ ਜਿਹੜੇ ਬੱਚੇ ਨੇ ਘਰ ਦੇ ਵਿੱਚ ਜਿੰਨੀ ਪੜ੍ਹਾਈ ਕੀਤੀ ਆ ਉਹਦੀ ਪੜ੍ਹਾਈ ਦੂਜਾ ਪਰ ਆ ਜਾ ਪੈਣ ਵੰਡਾ ਨਹੀਂ ਸਕਦੇ ਨਾ ਖੋ ਸਕਦੇ ਨਾ ਚੋਰੀ ਕਰ ਸਕਦੇ ਇਸੇ ਤਰ੍ਹਾਂ ਇਨਾਮ ਤਾਂ ਨਿਆ ਇਹਨੂੰ ਕੋਈ ਨਾ ਖੋ ਸਕਦਾ ਨਾ ਕੋਈ ਚੋਰੀ ਕਰ ਸਕਦਾ ਨਾ ਕੋਈ ਵੰਡਾ ਸਕਦਾ ਵਾ ਇਹ ਆਪਣੇ ਕੰਮ ਆਉਣਾ ਜਿਹੜੇ ਇਨਸਾਨ ਨੇ ਇਹਨੂੰ ਨਾਮ ਨੂੰ ਜਪਿਆ ਹੋਣਾ ਨਾ ਉਹਦਾ ਹੀ ਫਾਇਦਾ ਹੋਣਾ ਉਹਦਾ ਹੀ ਮਨ ਜਿਹੜਾ ਵਾ ਖਿੜਨਾ ਵਾ ਨਾਨਕ ਭਗਤਾਂ ਸਦਾ ਵਿਗਾਸ ਉਹਨਾਂ ਦਾ ਮਨ ਸਦਾ ਕਿੜੇ ਵਿੱਚ ਰਹਿੰਦਾ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਉਨ੍ਹਾਂ ਨੂੰ ਕਿਉਂਕਿ ਉਹਨਾਂ ਨੇ ਜਿਹੜੀ ਆ ਚਿੰਤਾ ਛੋੜੇ ਜਿੰਨੇ ਆ ਸਾਰੇ ਉਹ ਪ੍ਰਮਾਤਮਾ ਦੇ ਸੁੱਟ ਦਿੰਦੇ ਆ ਉਹਨਾਂ ਨੂੰ ਲੱਗਦਾ ਹੀ ਨਹੀਂ ਚਿੰਤਾ ਛੋੜੇ ਮਨਮੁਖ ਨੂੰ ਲੱਗਦੇ ਕਿਉਂਕਿ ਉਹਨੇ ਕਦੀ ਲੱਭਣਾ ਕਦੀ ਗਵਾਉਣਾ ਜਿਹੜੇ ਬੰਦੇ ਨੇ ਨਾਮ ਤਾਂ ਉਹ ਲੱਭ ਲਿਆ ਉਹ ਨਾ ਗਵਾਚਣਾ ਵਾ ਤੇ ਨਾ ਉਹ ਖਰਚਾ ਜਾਣਾ ਨਾ ਚੋਰੀ ਹੋਣਾ ਵਾ ਖਰਚ ਸਕਦੇ ਇੱਕ ਦੂਜੇ ਦਿਨ ਪਰ ਵਦਨਾ ਵਾ ਇਸ ਕਰਕੇ ਇਹ ਲੋਕ ਪ੍ਰਲੋਕ ਸੰਗ ਸਹਾਈ ਜਤਕਤ ਮੂਹਰ ਇਕਵਾਲੀ ਇਥੇ ਵੀ ਸੰਸਾਰ ਵਿੱਚ ਵੀ ਇਹ ਸਾਡੇ ਲਈ ਸਹਾਈ ਆ ਤੇ ਗਾਂਹ ਪ੍ਰਲੋਕ ਦੇ ਵਿੱਚ ਵੀ ਇਹਨੇ ਸਾਡਾ ਸਾਥ ਦੇਣਾ ਸੰਗ ਸਹਾਈ ਜਿੱਤੇ ਮਰਜੀ ਸਾਡੀ ਰਾਖੀ ਕਰਨੀ ਨੇ ਇਸੇ ਕਰਕੇ ਨੇ ਤੂੰ ਮੇਰਾ ਰਾਖਾ ਸਭ ਨਹੀਂ ਥਾਈ ਲੋਕ ਸੁਖੀਏ ਪਰ ਲੋਕ ਸਹਿਲੇ ਨਾਨਕਾ ਹਰ ਬਰਬਾਹ ਤੇ ਮਿਲੀ ਜਿਹੜਾ ਗੁਰੂ ਦਾ ਧਾਨ ਨੇ ਆ ਜਿਹੜੀ ਗੁਰਬਾਣੀਆਂ ਨਾ ਇਹ ਸਾਡੀ ਜੀਵਨ ਆ ਇਹ ਅਸਲ ਦੇ ਵਿੱਚ ਜਦੋਂ ਅਸੀਂ ਚਿੰਤਾ 'ਚ ਪੈਨੇ ਆ ਨਾ ਸਾਨੂੰ ਚੋਰੀ ਦੇ ਪੁਰਾਣੀ ਚੀਜ਼ ਮਿਲ ਜੇ ਢੀਂਗੜੀ ਮਿਲ ਜੇ ਉਹ ਮਿਲ ਜਿਆ ਮਿਲ ਜੇ ਇਹ ਸਾਰੀ ਪਰੇਸ਼ਾਨੀਆਂ ਖਾਸ਼ਾਂ ਜਿਹੜੀਆਂ ਨੇ ਬੰਦੇ ਨੂੰ ਬਿਮਾਰ ਕਰ ਦਿੰਦੀਆਂ ਕਈ ਬੰਦੇ ਕਿਸੇ ਚੀਜ਼ ਮਗਰ ਪਿਆ ਜਾਂਦੇ ਮੈਨੂੰ ਉਹ ਮਿਲ ਜAVE ਮਿਲ ਜAVE ਖਣੀ ਮੈਂ ਕੀ ਕਰ ਦੇਣਾ ਕੁਝ ਵੀ ਨਹੀਂ ਉਹ ਮਿਲ ਜੂ ਫਿਰ ਕੀ ਹੋ ਜਾਊਗਾ ਜਿਹੋ ਜੇ ਆ ਤੂੰ ਹੀ ਸਾਈਕਲ ਤੇ ਗੱਡੀ ਤੇ ਉੱਡਾ ਲੈ ਲਿਆ ਜਿਹੜੀ ਤੇ ਉਹ ਜ ਇਹਨੂੰ ਤਾਂ ਭਾਵੇਂ ਜਿਹੜੀ ਕਾਰ ਆ ਜਿਹੜੀ ਗੱਡੀ ਚੱਲਣੀ ਪੈਟਰੋਲ ਨਾਲ ਉਹਦੇ ਦੀ ਉਹਨੇ ਵੀ ਟਾਇਰਾਂ ਨਾਲ ਚੱਲਣਾ ਉਹਨੇ ਵੀ ਟਾਇਰਾਂ ਨਾਲ ਚੱਲਣਾ ਉਹਦੇ ਚ ਵੀ ਸੀਟਾਂ ਉਹਦੇ ਵੀ ਸੀਟਾਂ ਆਈਆਂ ਕੋ ਮਹਿੰਗੀ ਹੋ ਜਿਹੀ ਸੀ ਲਗਾ ਹੋ ਸਕਦਾ ਤੁਜੀ ਪਰ ਜਿਹੜੇ ਬੰਦੇ ਨੇ ਸੰਤੁਸ਼ਟੀ ਲੈਣੀਆਂ ਨੂੰ ਰੁੱਖ ਥਲੇ ਬੈ ਗਏ ਵੀ ਉਹ ਸਾਈਕਲ ਤੇ ਵੀ ਨਾਂ ਦੇ ਲੈ ਸਕਦਾ ਇਹ ਮਨ ਦੀ ਆ ਬਸਤਾ ਆਪਣੀ ਮਾਨ ਜੀਤੇ ਜਗ ਜੀਤੇ ਮਨ ਨੂੰ ਸਮਝਾਉਣਾ ਕਿਸੇ ਚ ਕੋਈ ਆਲੋਕਾਰਪੁਰ ਜੇ ਨਹੀਂ ਲੱਗੇ ਹੁੰਦੇ ਕਿ ਮੈਨੂੰ ਕਿ ਆ ਚੀਜ਼ ਬੜੀ ਜਿਹੜੀ ਬੈਸਟ ਐ ਮਤਲਬ ਜੇ ਮਨਮੁਖੀ ਬੰਦੇ ਜਿਹੜੇ ਕਈ ਵਾਰੀ ਇਹ ਪ੍ਰੇਮ ਪ੍ਰਸੰਗ ਦੇ ਵਿੱਚ ਵੀ ਪੈ ਜਾਂਦੇ ਜੋ ਸੋਚਦੇ ਵੀ ਕਹਿੰਨੀ ਉਸ ਲੜ ਰੱਬ ਨੇ ਸਾਰੀ ਕੋਜੇ ਜੀ ਬਣਾਇਆ ਇੱਕੋ ਜੀਆਂ ਔਰਤਾਂ ਬਈ ਕੋਜੇ ਮਰਦਿਆ ਰੰਗ ਰੂਪ ਜਿਹੜਾ ਉਹ ਬਕਰਾ ਹੋ ਸਕਦਾ ਵਾ ਬਾਕੀ ਸਾਰੇ ਅੰਗ ਪੈਰ ਜਿਹੜੇ ਹੱਡ ਮਾਸ ਦੇ ਸਾਰਿਆਂ ਦੇ ਬਣੇ ਆ ਲਹੂ ਸਾਰਿਆਂ ਦੇ ਵਿੱਚ ਆ ਇਸ ਕਰਕੇ ਕਰਮ ਚੰਗੇ ਕਰੀਏ ਗੁਣ ਆਪਣੇ ਚ ਪੈਦਾ ਕਰੀਏ ਕਦੀ ਵੀ ਕਿਸੇ ਦੀ ਮਗਰ ਨਾ ਲਗਈ ਕਿਉਂਕਿ ਇਹ ਜਿਹੜੀ ਮਗੀ ਕਹਿੰਦੇ ਨੇ ਮਾਨਸਿਕ ਯਾਰ ਸਭ ਇੱਕ ਪਛਾਣ ਬੋ ਇੱਕੋ ਜਿਹੇ ਸਾਰੇ देयर इज नो ਡਿਫਰੈਂਸ ਹਾਂ ਕੋਈ ਪੜ੍ਹਾਈ ਕਰਕੇ ਉੱਚਾ ਨੀਵਾ ਜ਼ਰੂਰ ਹੋ ਸਕਦਾ ਕਿਸੇ ਲੋੜ ਤੱਕ ਉੱਚਾ ਨੀਵਾ ਬਾਕੀ ਸਾਰੇ ਕਈ بڑے ਲੇਖੀ ਵੱਡੇ ਜਿਹੜੇ ਆ ਉਹ ਗਲਤ ਰਸਤੇ ਤੇ ਪਏ ਹੁੰਦੇ ਕਈ ਨਪੜ ਜਿਹੜੇ ਉਹ ਸਹੀ ਹੁੰਦੇ ਆ ਆਚਰਨ ਦੇ ਪਕੋ ਇਟ ਇਸ ਨੋਟ ਡਿਪੈਂਡ ਔਨ ਦਾ এডੂਕੇਸ਼ਨ ਭਗਤ ਬਿਨਾ ਉਹ ਡੂਬੇ ਸਿਆਣੇ ਜੇ ਭਗਤੀ ਨਹੀਂ ਕਰਦੇ ਵੱਡੇ ਵੱਡੇ ਸਿਆਣੇ ਡੁੱਬ ਜਾਂਦੇ ਕਿਉਂਕਿ ਆਚਰਨ ਸਾਡਾ ਗੁਰਬਾਣੀ ਨੇ ਪੜਾਉਣਾ ਗੁਰਬਾਣੀ ਤੋਂ ਬਿਨਾ ਸਾਡਾ ਆਚਰਨ ਛੋਧੇ ਨਹੀਂ ਹੋਣਾ ਆ ਲੁੱਟਾਂ ਕਸੁੱਟਾਂ ਬਈਮਾਨੀਆਂ ਹੀਰਾ ਫੇਰੀਆਂ ਤੰਗਦਲੀਆਂ ਪਰੇਸ਼ਾਨੀਆਂ ਇੱਕ ਦੂਜੇ ਦੇ ਨਾਲ ਹੀ ਰਖਾ ਵੈਰ ਬਰੋੜ ਇਹ ਸਾਰਾ ਕੀ ਆ ਗੁਰਬਾਣੀ ਨੂੰ ਟੁੱਟੇ ਹੋਣ ਕਰਕੇ ਜਿੰਨੇ ਪ੍ਰੇਮ ਕੀਤੇ ਨਹੀਂ ਪਰ ਪਾਇਓ ਗੁਰੂ ਸਾਹਿਬਾਨ ਕਹਿੰਦੇ ਸੋ ਗੁਰੂ ਦਾ ਬਚਨ ਬਸੇ ਜੀ ਨਾਲੇ ਜਿਹੜੇ ਬੰਦੇ ਦੇ ਜੀ ਦੇ ਵਿੱਚ ਜਿਹੜੇ ਇਨਸਾਨ ਦੇ ਵਿੱਚ ਗੁਰੂ ਦਾ ਬਚਨ ਧਰਨ ਹੋ ਗਿਆ ਗੁਰੂ ਦੀ ਸਿੱਖਿਆ ਜਿਹੜੇ ਇਨਸਾਨ ਨੇ ਆਪਣੇ ਪੱਲੇ ਬੰਨ ਲਿਆ ਨਾ ਜਲ ਨਹੀਂ ਡੁੱਬੇ ਨਾ ਉਹਨੂੰ ਜਲ ਤੁਪਾਵਿਆ ਕਿ ਉਹ ਫਿਰ ਡੁੱਬਦਾ ਨਹੀਂ ਸੰਸਾਰ ਦੇ ਵਿੱਚ ਉਹ ਤਰਦਾ ਵਾ ਕਿਉਂਕਿ ਉਹ ਮੋਹ ਮਾਇਆ ਦੇ ਲਾਲਚ ਦੇ ਵਿੱਚ ਨਹੀਂ ਪੈਂਦਾ ਉਹ ਫਿਰ ਨਰਲੇਪ ਰਹਿੰਦਾ ਉਹਦਾ ਮੂੰਹ ਉਹਦਾ ਜਿਹੜਾ ਚਿਹਰਾ ਵਾ ਉਹ ਵੱਖਰਾ ਵਾ ਸਾਰੇ ਕਹਿੰਦੇ ਬਈ ਉਹ ਇਮਾਨਦਾਰ ਬੰਦਾ ਗੁੱਡ ਇਨਸਾਨ ਆ ਵੈਰੀ ਗੁੱਡ ਪਰਸਨ ਆ ਗੁਰਮੁਖ ਬੰਦਾ ਉਹਨੇ ਮਾੜੀ ਨਜ਼ਰ ਨਾ ਨਹੀਂ ਨੇਕਣਾ ਕਿਸੇ ਦੀ ਤੀ ਭੈਣ ਨੂੰ ਨਹੀਂ ਵੇਖਣਾ ਕਿਸੇ ਦੀ ਦੌਲਤ ਵਾਦਣੀ ਵੇਖਣਾ ਜੋ ਉਹਨੂੰ ਮਿਲ ਗਿਆ ਉਹਨੇ ਉਹਦੀ ਆਪਣਾ ਸ਼ੁਕਰ ਕਰਨਾ ਤਸਕਰ ਨਹੀਂ ਲੈਵੇ ਨਾ ਇਹ ਕੋਈ ਮਾੜੀ ਧੰਦੇ ਕਰਦਾ ਭਾ ਨਾ ਸਾਕੀ ਜਾਲੇ ਉਹਨੂੰ ਆਗ ਵੀ ਨਹੀਂ ਸਾੜਦੀ ਇੱਥੇ ਇਹ ਆ ਕਿ ਜਿਹੜਾ ਗੁਰਬਾਣੀ ਪੜ੍ਹਦਾ ਨਾ ਇਨਸਾਨ ਜਿਹੜਾ ਗੁਰੂ ਦੇ ਨਾਲ ਜੁੜਿਆ ਹੋਇਆ ਵਾ ਉਹ ਸੰਸਾਰ ਸਮੁੰਦਰ ਵਿੱਚ ਡੁੱਬਦਾ ਨਹੀਂ ਪਰੇਸ਼ਾਨ ਨਹੀਂ ਹੁੰਦਾ ਨਾ ਤੇ ਉਹਨੂੰ ਕੋਈ ਖਰੀਦ ਸਕਦਾ ਨਾ ਉਹਨੂੰ ਕੋਈ ਉਹਦੇ ਗੁਣਾਂ ਨੂੰ ਸਾੜ ਸਕਦਾ ਔਰ ਨਾ ਹੀ ਉਹਨੂੰ ਕੋਈ ਜਿਹੜਾ ਵਾ ਪ੍ਰਿਸ਼ਟ ਕਰ ਸਕਦਾ ਕਹਿਣ ਤੋਂ ਭਾਵ ਕਿ ਇਹਦਰ ਉਦਰ ਗਲਤ ਰਸਤੇ ਤੇ ਪਾ ਸਕਦਾ ਕਿਉਂਕਿ ਗੁਰੂ ਨਾਲ ਜੁੜਿਆ ਹੋਆ ਉਹਨੇ ਆਪਣੇ ਗੁਰੂ ਦੀ ਮੰਨਣੀ ਹੈ। ਉਹ ਨਾ ਕਿਸੇ ਤੋਂ ਕ腐ਸ਼ਨ ਲਊਗਾ, ਨਾ ਕੋਈ ਮਾੜਾ ਕੰਮ ਕਰੂਗਾ। ਦੇਖ ਪਰਾਈਆਂ ਚੰਗੀਆਂ ਮਾਵਾਂ ਪੈਣਾ ਤੀਆਂ ਜਾਣੀ। ਉਹ ਇਨਸਾਨ ਜਿਹੜਾ ਵਾ ਪੂਜਣ ਯੋਗ ਹੁੰਦਾ। ਰਹਾਉ। ਨਿਰਤਨ ਕੋ ਧਨ ਅੰਧਲੇ ਕੋਟਿਕ ਮਾਦ ਦੁੱਧ ਜੈਸੇ ਵਾਲੇ। ਜਿਵੇਂ ਗਰੀਬ ਬੰਦੇ ਨੂੰ ਧਨ ਦੀ ਲੋੜ ਹੁੰਦੀ ਆ। ਅੰਧਲੇ ਨੂੰ ਜਿਹੜੀ ਆ ਨਿਗਾਹ ਦੀ ਲੋੜ ਹੁੰਦੀ, ਜੋਤੀ ਦੀ ਲੋੜ ਹੁੰਦੀ ਆ, ਰੋਸ਼ਨੀ ਦੀ ਲੋੜ ਹੁੰਦੀ ਆ ਕਿ ਮੈਨੂੰ ਦਿਖਾਈ ਦੇਵੇ। ਗਰੀਬ ਨੂੰ ਇਹ ਹੁੰਦਾ ਕਿ ਮੈਨੂੰ ਪੈਸੇ ਮਿਲ ਜਾਣ ਮ ਔਰ ਬੱਚੇ ਇਹਨੂੰ ਜਿਹੜੀ ਦੁੱਧ ਦੀ ਲੋੜ ਹੁੰਦੀ ਹੈ ਆਪਣੀ ਮਾਤਾ ਕੋਲੋਂ ਕਿ ਮੈਨੂੰ ਦੁੱਧ ਪੀਣ ਲਈ ਮਿਲ ਜੇ ਰੋਂਦਾ ਵਾ ਕਹਿੰਦੇ ਇਸ ਤਰ੍ਹਾਂ ਵਾ ਸਾਗਰ ਮੈਂ ਬੋਇਥ ਪਾਯੂ ਹਰ ਨਾਨਕ ਕਿਰਪਾ ਕਰੀ ਕਿਰਪਾ ਤੇ ਪਾਲੇ ਕਹਿੰਦੇ ਜਿਵੇਂ ਸਾਗਰ ਦੇ ਵਿੱਚ ਬੇੜੀ ਤਰਦੀ ਆ ਜਹਾਜ਼ ਤਰਦਾ ਵਾ ਹੁਣ ਸਮੁੰਦਰੀ ਜਹਾਜ਼ ਜਿਹੜਾ ਵਾ ਸਾਗਰ ਦੇ ਵਿੱਚ ਸਮੁੰਦਰ ਦੇ ਵਿੱਚ ਆਪਾਂ ਸਮਾਨ ਜਿੰਨਾ ਮਰਜ਼ੀ ਰੱਖ ਦਿੰਨੇ ਆ ਤੇ ਉਹ ਦੂਜੇ ਦੇਸ਼ਾਂ ਦੇ ਵਿੱਚ ਲੈ ਜਾਂਦਾ ਬੇੜੀ ਦੇ ਵਿੱਚ ਆਪਾਂ ਬੈਠਦੇ ਆ ਦੂਜੇ ਕਿਨਾਰੇ ਤੇ ਪਹੁੰਚ ਜਾਂਦੇ ਆ ਇਸੇ ਤਰ੍ਹਾਂ ਇਹ ਨਾਮ ਤਾਂ ਜਿਹੜਾ ਵਾ ਇਹ ਸਾਨੂੰ ਜਿਹੜਾ ਵਾ ਇਸ ਦੁਨੀਆ ਦੇ ਵਿੱਚ ਮਾਤ ਲੋਕ ਵਿੱਚ ਵੀ ਤੇ ਗਾਂ ਅਗਲੀ ਦੁਨੀਆ ਦੇ ਵਿੱਚ ਵੀ ਜਿੱਥੇ ਇਨਸਾਨ ਮਰਨ ਤੋਂ ਬਾਅਦ ਕਹਿੰਦੇ ਜਾਂਦਾ ਕਿਉਂਕਿ ਧਾਰਨਾ ਵਾ ਕਿ ਇਹ ਲੋਕ ਪਰਲੋਕ ਦੋ ਜਿਹੜੇ ਆ ਬਣੇ ਆ ਕੁਛ ਵੀ ਆ ਭਾਰੀ ਆ ਕੇ ਨਾਮ ਧਨ ਜਿਹੜਾ ਵਾ ਇਹ ਸਾਡੇ ਲਈ ਫਰੇਮੰਦਿਆ ਜੇਕਰ ਅਸੀਂ ਸਬਰ ਸ਼ੁਕਰ ਦੇ ਨਾਲ ਰਵਾਂਗੇ ਗੁਰਬਾਣੀ ਪੜਾਂਗੇ ਔਰ ਗਲਤ ਰਸਤੇ ਤੇ ਨਹੀਂ ਪਾਵਾਂਗੇ ਚੰਗੇ ਇਨਸਾਨ ਬਣਾਂਗੇ ਬਾੜੀਆਂ ਜਿਹੜੀਆਂ ਭਾਵਨਾਵਾਂ ਬਾੜੀ ਜਿਹੜੇ ਵਿਚਾਰ ਆ ਆਪਣੇ ਮਨ ਚੋਂ ਮਨਫੀ ਕਰਕੇ ਕੱਢ ਕੇ ਉਹਨਾਂ ਦੀ ਜਗ੍ਹਾ ਚੰਗੇ ਵਿਚਾਰ ਲੈਉਣੇ ਕਿਸੇ ਬਾਲਟੀ ਦੇ ਵਿੱਚ ਕਿਸੇ ਪਾਂਡੇ ਦੇ ਗੰਦਾ ਪਾਣੀ ਪਿਆਣਾ ਤੇ ਉਹਨੂੰ ਕੱਢ ਕੇ ਤੇ ਸਾਫ਼ ਪਾਣੀ ਪਾ ਦੇਣਾ ਫਿਰ ਬਦਬੋ ਨਹੀਂ ਆਉਂਦੀ ਫਿਰ ਤੁਹਾਨੂੰ ਗੰਦੀ ਬਾਸ਼ਨਾ ਨਹੀਂ ਆਉਗੀ ਨਹੀਂ ਤੇ ਵੇਖਿਓ ਕਿਤੇ ਘਰ ਦੇ ਵਿੱਚ ਗੰਦਾ ਪਾਣੀ ਪਿਆ ਹੋਵੇ ਨਾ ਪੁਰਾਣਾ ਜਿੰਦੇ ਵਿੱਚ ਕਈ ਵਾਰੀ ਕਈ ਅਪਰਚੀਜ਼ਾਂ ਵੀ ਛੋੜ ਦੇਣੇ ਕਈ ਜਨਾਨੀਆਂ ਜਿਹੜੀਆਂ ਘਰ ਦੀਆਂ ਔਰਤਾਂ ਵਾਂ ਸਬਜ਼ੀ ਕੱਢ ਕੇ ਪਾ ਦਿੰਦੀਆਂ ਉਹ ਪਾਣੀ ਛੋੜ ਦੇ ਦਿੰਦੀਆਂ ਥੋੜੀ ਬਹੁਤੀ ਕਈ ਕੋਸ਼ ਤੋਂ ਬਦਬੋ ਮਾਰਨ ਲੱਗ ਪੈਂਦਾ ਇਸੇ ਤਰ੍ਹਾਂ ਮਨ ਦੇ ਵਿੱਚ ਵੀ ਗੰਦਗੀ ਆ ਜਾਂਦੀ ਜਦੋਂ ਗੁਰਬਾਣੀ ਨਹੀਂ ਨਾ ਪੜਦੇ ਆਪਾਂ ਤੇ ਗੰਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਮਨ ਦੇ ਵਿੱਚ ਫਿਰ ਮਨ ਨੂੰ ਸਾਫ਼ ਕਰਨ ਵਾਸਤੇ ਗੁਰਬਾਣੀ ਤਨ ਨੂੰ ਸਾਫ਼ ਕਰਨ ਵਾਸਤੇ ਪਾਣੀ ਪਾ ਔਰ ਸਾਬਨ ਸੁਬਨ ਲਾ ਕੇ ਸੋਨਾ ਹੋ ਜਾਨੇ ਸਾਫ ਸੁਥਰੇ ਹੋ ਜਾਨੇ ਤੇ ਮਨ ਨੂੰ ਗੁਰਬਾਣੀ ਜਿਹੜੀ ਪੜਨੀ ਆ ਵਿਚਾਰਨੀ ਸਮਝਣੀ ਆ ਤੇ ਸਾਡਾ ਮਨ ਸੋਹਣਾ ਹੋ ਜਾਣਾ ਇਹ ਦੋਵੇਂ ਜ਼ਰੂਰੀ ਆ ਜਿਤੇ ਤਨ ਸੋਹਣਾ ਚਾਹੀਦਾ ਉਤੇ ਮਨ ਵੀ ਸੋਹਣਾ ਚਾਹੀਦਾ ਤਨ ਸੋਹਣੇ ਤੇ ਭਾਵੇਂ ਇਨਕੀ ਬਹੁਤ ਸੋਹਣਾ ਹੋਏ ਇਨਸਾਨ ਸਾਫ ਸੁਥਰਾ ਵੀ ਤਾਂ ਮੀ ਸੋਹਣਾ ਲੱਗਦਾ ਹੁਣ ਦੇਖੋ ਕੋਈ ਇਨਸਾਨ ਆਪਣੇ ਲਾਗੇ ਬੈਠਾ ਵਾ ਉਹ ਨਹਾਉਂਦਾ ਨਹੀਂ ਇਸ਼ਨਾਨ ਪਾਣੀ ਨਹੀਂ ਕਰਦਾ ਆਪਣੀ ਦੰਦਾਂ ਦੀ ਕੋਈ ਸੰਭਾਲ ਨਹੀਂ ਕਰਦਾ ਤੇ ਬਦਬੂ ਆਉਂਦੀ ਉਹਦੇ ਲਾਗੇ ਆਪਾਂ ਆਉਦੀ ਲਾਗੇ ਬਹਿਣ ਤੋਂ ਗਰੀਜ ਕਰਦੇ ਆ ਕਿ ਕਿਉਂਕਿ ਉਹ ਜਿਹੜਾ ਪਸੀਨਾ ਵਾ ਜਿਹੜਾ ਵੀ ਮੁੜਕਾ ਵ ਬੋਧ ਬੋਹ ਜਿਹੜੀ ਆਉਣੀ ਸੁਭਾਵਕ ਆ ਪਰ ਜਦੋਂ ਉਹ ਇਸ਼ਨਾਨ ਕਰਦਾ ਕਰ ਇਸ਼ਨਾਨ ਸਿਮਰ ਪਰ ਆਪਣੇ ਇਹ ਇਸ਼ਨਾਨ ਜਿਹੜਾ ਵਾ ਉਹ ਆਪਣੇ ਸਰੀਰ ਦੀ ਸਫਾਈ ਕਰਦਾ ਤੇ ਮਨ ਜਿਹੜਾ ਸਾਡੇ ਉਹ ਗੁਰਬਾਣੀ ਜਿਹੜੀ ਆ ਬਾਣੀ ਉਹ ਸਾਡੇ ਮਨ ਦੀ ਸਫਾਈ ਕਰਦੀ ਇਹ ਦੋਵੇਂ ਜ਼ਰੂਰੀ ਹੈ ਸੋ ਗੁਰੂ ਪਿਆਰਿਓ ਅਜੇਤੇ ਹੀ ਆਪਾਂ ਜਿਹੜੀ ਆ ਕਥਾ ਨੂੰ ਸੰਕੋਚਦੇ ਆ ਔਰ ਬਹੁਤ ਸਾਰੀਆਂ ਵਿਚਾਰਾਂ ਕਰਦੇ ਆ ਗੁਰਬਾਣੀ ਦੇ ਸੰਬੰਧੀ ਆਪਣੇ ਕੋਲੋਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਤੋਂ ਕਿ ਆਪਾਂ ਇਨਸਾਨੀਆਂ ਔਰ ਇਹ ਜਿਹੜੇ ਗੁਰੂ ਸਾਹਿਬ ਬਾਣਿਆ ਉਹ ਭਗਵਾਨ ਆ ਉਹਨਾਂ ਦੀ ਸੋਚ ਸਾਡੇ ਨਾਲੋਂ ਕਿਤੇ ਵੱਡੀ ਹੈ। ਉਹ ਮਾਂ ਪੁਰਖ ਨੇ ਰੱਬ ਨਹੀਂ ਕਹਿ ਸਕਦੇ ਆ ਕਿ ਜਿਹੜੇ ਸਾਨੂੰ ਰੱਬ ਨਾਲ ਮਲਾਉਂਦੇ ਆ। ਔਰ ਆਪਾਂ ਇੱਕ ਕੋਸ਼ਿਸ਼ ਕੀਤੀ ਹੈ ਨਮਣੀ ਜੀ। ਤੇ ਇਸ ਕਰਕੇ ਨਾਮ ਤੁਹਾਨੂੰ ਜੋੜੀਏ ਇਹਨੂੰ ਵਰਤੀਏ ਖਰਚੀਏ ਆਪਣੇ ਸੰਸਾਰ ਵਿੱਚ ਚੰਗਾ ਜੀਵਨ ਬਣਾਈਏ। ਜਿੱਥੇ ਆਪਾਂ ਸੰਸਾਰ ਵਿੱਚ ਕਾਰ ਕਰਨੀਆਂ ਕਹਿੰਦੇ ਨੇ ਕਿ ਹੱਤਕਾਰ ਵਾਲੇ ਚੀਤਕਾਰ ਵਾਲੇ ਕਿ ਹੱਥ ਜਿਹੜੇ ਸਾਡੇ ਕੰਮ ਵਾਲੇ ਜਿਹੜੀ ਵੀ ਆਪਾਂ ਮਿਹਨਤ ਮਸ਼ਕਤ ਕਰਦੇ ਆ। ਔਰ ਜਿਹੜਾ ਚੇਤੇ ਆਉ ਪਰਮਾਤਮਾ ਨਾਲ ਜੁੜਿਆ ਹੋਣਾ ਚਾਹੀਦਾ ਕਿ ਮੈਂ ਚੰਗੇ ਕਰਮ ਕਰਨੇ ਆ। ਤੇ ਫਿਰ ਜਿਹੜੀ ਕੋਈ ਜ਼ਿੰਦਗੀ ਦੇ ਵਿੱਚ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਇਹ ਦੋਵੇਂ ਜ਼ਰੂਰੀ ਆ ਤੇ ਗੁਰੂ ਪਿਆਰਿਓ ਇੱਥੇ ਹੀ ਆਪਾਂ ਬਰਾਮ ਲਾਈਏ ਤੇ ਬਲਾਉ ਫਤੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਦੀ ਫਤਿਹ ਹੋਇਆ ਭੁੱਲਾਂ ਦੀ ਕਿਮਾ ਕਰਨੀ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰਨਾ ਵਾ ਤਾਂ ਜੋ ਜਿਹੜੀਆਂ ਆਉਣ ਵਾਲੀਆਂ ਵੀਡੀਓ ਜਿਹੜੀਆਂ ਆ ਆਡੀਓ ਤੁਹਾਡੇ ਤੱਕ ਪਹੁੰਚਦੀ ਆ ਰਿਆ ਨੇ ਕਿਉਂਕਿ ਆਪਾਂ ਨੂੰ ਇਹੋ ਕੋਸ਼ਿਸ਼ ਆ ਕਿ ਚੰਗੇ ਇਨਸਾਨ ਬਣੀਏ ਗੁਰੂ ਵਾਲੇ ਬਣੀਏ ਗੁਰੂ ਦੀ ਮੱਤਾਰਨ ਕਰੀਏ ਤਾਂ ਜੋ ਸੁਖੀ ਰਹੀ ਬਲਾਉ ਫਤੇ ਵਾਹਿਗੁਰਜੀ ਦਾ ਖਾਲਸਾ